ਸਭ ਤੋਂ ਪਹਿਲਾਂ ਸਾਰੀ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਆਭਾਰੀ ਆ ਧੰਨਵਾਦੀ ਆ ਜਿਹੜੇ ਸਾਡੇ ਜਨ ਹਿੱਤ ਦੇ ਮੁੱਦਿਆਂ ਨੂੰ ਲੋਕਾਂ ਤੱਕ ਪਹੁੰਚਾਉਣ ਚ ਸਾਡੀ ਪੂਰਾ ਸਹਿਯੋਗ ਕਰਦੇ ਆ ਆਪ ਦਾ ਅਸ਼ੀਰਵਾਦ ਦਿੰਦੇ ਆ ਅੱਜ ਸ਼ਿਵ ਸੇਨਾ ਉਦੋਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਗਵਾਈ ਚ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਇੱਕ ਮੰਗ ਪੱਤਰ ਸੌਪਿਆ ਗਿਆ ਹੈ ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਕਾਨੜ ਜੀ ਦੀ ਗਵਾਹੀ ਦੇ ਵਿੱਚ ਅੱਜ ਸਾਰੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨਵਾਰੋਂ ਖੰਨਾਈ ਦੀ ਗਵਾਹੀ ਚ ਸਾਰੀ ਪੰਜਾਬ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਖੜੀ ਹੈ ਇੱਕ ਮੰਗ ਪੱਤਰ ਆ ਡੀਸੀ ਸਾਹਿਬ ਨੂੰ ਦਿੱਤਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਮ ਤੇ ਜਿਹਦੇ ਵਿੱਚ ਪੰਜਾਬ ਦੇ ਅੰਦਰ ਕੁਝ ਟਾਈਮ ਦੇ ਵਿੱਚ ਇੱਕ ਬਰੀਆਨੀ ਦੀ ਚੇਨ ਸ਼ਾਮਾ ਬਰੀਆਨੀ ਹైదਰਾਬਾਦੀ ਮੁਰਦਾਬਾਦੀ ਰਾਫੀਆ ਜਾਫੀਆ ਹੋਰ ਕਈ ਤਰ੍ਹਾਂ ਦੇ ਨਾਮ ਦੀਆਂ ਬਰੀਆਨੀ ਦੀਆਂ ਦੁਕਾਨਾਂ ਇਕੋਦਮ ਬੜੀ ਵੱਡੀ ਤਦਾਦ ਚ ਖੁੱਲ ਗਈਆਂ ਕੇਵਲ ਲੁਧਿਆਣੇ ਨਹੀਂ ਲੁਧਿਆਣੇ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਔਰ ਪੂਰੇ ਪੰਜਾਬ ਦੇ ਸ਼ਹਿਰਾਂ ਤੋਂ ਸਾਨੂੰ ਫੋਨ ਆਏ ਹੈ ਜਦੋਂ ਅਸੀਂ ਸਰਵੇ ਕੀਤਾ ਇਸ ਚੀਜ਼ ਤੇ ਉੱਤੇ ਕਿ ਐਡੀ ਵੱਡੀ ਤਦਾਦ ਦੇ ਵਿੱਚ ਇਹ ਬਰੀਆਨੀ ਦੀ ਚੈਨ ਪਹਿਲਾਂ ਖੁੱਲਣਾ ਇਹਦੇ ਪਿੱਛੇ ਦੇ ਕਾਰਨ ਜਿਹੜੇ ਆ ਉਹ ਪਤਾ ਲੱਗਣੇ ਚਾਹੀਦੇ ਆ ਕਿ ਤੇ ਤਾਂ ਨਹੀਂ ਕੋਈ ਬਾਹਰਲੇ ਸੂਬਿਆਂ ਚੋਂ ਕੋਈ ਕ੍ਰਿਮੀਨਲ ਪ੍ਰੋਫਾਈਲ ਦੇ ਲੋਕ ਪੰਜਾਬ ਦੇ ਵਿੱਚ ਕਿਤੇ ਸੋਚੇ ਸਮਝੇ ਛੜੇ ਅੰਤਰ ਦੇ ਤਹਿਤ ਰਹਿਣ ਆ ਗਏ ਆ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦੀ ਮੰਗ ਕੀਤੀ ਗਈ ਹੈ ਸਾਰਿਆਂ ਦੀ ਜਿਹੜਾ ਨਾ ਰਸਟਾਫ ਹੈ ਜਾਂ ਜਿਹੜੇ ਢਾਬੇ ਚਲਾ ਰਹੇ ਆ ਦੂਸਰਾ ਸੀ ਇਹ ਕਿ ਦੇਖਿਆ ਵੀ ਜਿੰਨੇ ਵੀ ਤਕਰੀਬਨ ਇਹ ਢਾਬੇ ਨੇ ਬਰੀਆਨੀ ਦੇ ਇਹ ਜ਼ਿਆਦਾਤਰ ਮੁਸਲਮਨ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਸੰਚਾਲਨ ਇਹਦਾ ਕਰ ਰਹੇ ਆ ਇਹਨਾਂ ਦੇ ਵਿੱਚ ਹalal ਜਿਹੜਾ ਵਾ ਉਹ ਮੀਟ ਪ੍ਰਯੋਗ ਕੀਤਾ ਜਾਂਦਾ ਲੇਕਿਨ ਕਈ ਧਰਮਾਂ ਦੇ ਵਿੱਚ ਹalal ਜਿਹੜਾ ਬੈਨ ਐ ਇੱਕ ਉਹਦੀ ਬੜੀ ਵੱਡੀ ਮੰਗ ਕੀਤੀ ਕਿਉਂਕਿ ਪੰਜਾਬ ਦੇ ਵਿੱਚ ਸਾਡਾ ਸਿੱਖ ਭਾਈਚਾਰਾ ਜਿਹੜਾ ਉਹ ਹalal ਮੀਟ ਨੂੰ ਮੈਂ ਸਮਝਦਾ ਪੂਰਾ પ્રતિਬੰਧ ਹੁੰਦਾ ਉਹਨਾਂ ਦੇ ਵਿੱਚ ਤੇ ਹalal ਫੂਡ ਦੇ ਜਿਹੜੇ ਬੋਰਡ ਆ ਉਹ ਬਰੀਆਨੀ ਦੀਆਂ ਢਾਬਿਆਂ ਦੇ ਬਾਹਰ ਹੋਣੇ ਚਾਹੀਦੇ ਲਾਜ਼ਮੀ ਤੀਸਰਾ ਔਰ ਬਸ ਸਭ ਤੋਂ ਅਹਿਮ ਇਹ ਪੰਜਾਬ ਦੇ ਵਿੱਚ ਕੁਝ ਟਾਈਮ ਦੇ ਅੰਦਰ ਹੀ ਬੜੀ ਵੱਡੀ ਮਾਤਰਾ ਦੇ ਵਿੱਚ ਗਾਊ ਮਾਸ ਜਿਹੜਾ ਉਹ ਵੱਖ-ਵੱਖ ਜਗ੍ਹਾ 'ਚ ਫੜਿਆ ਗਿਆ। ਇਹਦੇ ਜਿਹੜੇ આરોપી ਨੇ ਗਾਊ ਮਾਸ ਜਿਹੜਾ ਵੇਚਣ ਵਾਲਿਆ ਹੋਰ ਜਿਹੜੇ ਕਾਬੂ ਕੀਤੇ ਗਏ ਪੁਲਿਸ ਵੱਲੋਂ ਉਹਨਾਂ ਦੀ ਇਹ ਨਾ ਬਰੀਆਨੀ ਵੇਚਣ ਵਾਲਿਆ ਦੇ ਨਾਲ ਕੋਈ ਸਬੰਧ ਤਾਂ ਨਹੀਂ ਹੈਗੇ ਇਹਦੀ ਵੀ ਜਾਂਚ ਦੀ ਮੰਗ ਕੀਤੀ ਹੈ। ਔਰ ਇੱਕ ਅਸੀਂ ਸੀਸੀਟੀਵੀ ਕੈਮਰੇ ਲਗਾਉਣ ਦੀ ਮੰਗ ਕੀਤੀ ਹੈ ਇਹਨਾਂ ਦੇ ਢਾਬਿਆਂ ਦੇ ਅੰਦਰ ਜਿੱਥੇ ਰਸੋਈਏ ਨੇ ਤੀਸਰਾ ਔਰ ਸਭ ਤੋਂ ਵਹਿਮ ਜਿਹੜਾ ਵੱਡਾ ਅਸੀਂ ਇਹਦੇ 'ਚ ਮੰਗ ਰੱਖੀ ਹੈ ਡੀਸੀ ਸਾਹਿਬ ਦੇ ਅੱਗੇ ਕਿ ਜਦੋਂ ਇਹ ਬਰੀਆਨੀ ਦੀਆਂ ਦੁਕਾਨਾਂ ਖੁੱਲੀਆਂ ਨੇਚਰਲ ਜੀ ਗੱਲ ਹੈ ਜੇ ਮੀਟ ਮਾਸ ਦੀ ਦੁਕਾਨਾਂ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਦੀ ਗਿਣਤੀ 'ਚ ਖੁੱਲਣਾ ਇੱਕੋ ਦਮ ਤੇ ਜਿਹੜਾ ਕੱਚਾ ਮਾਸ ਹੈ ਉਹਦੀ ਵਿਕਰੀ ਵੀ ਵਧਣੀ ਚਾਹੀਦੀ ਹੈ ਤੇ ਕੱਚੇ ਮਾਸ ਦੀ ਸਪਲਾਈ ਤੋਂ ਲੈ ਕੇ ਵੇਚਣ ਤੱਕ ਸਾਰੀ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਔਰ ਇੱਕ ਨਿਰੰਤਰ ਫੂਡ ਇਨਸਪੈਕਟਰ ਵੱਲੋਂ ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕਰਕੇ ਜਾਂਚ ਕੀਤੀ ਜਾਣੀ ਚਾਹੀਦੀ ਕਿਤੇ ਬੀਫ ਤਰੀ ਖਵਾਇਆ ਜਾ ਰਿਹਾ ਜੋ ਸਾਨੂੰ ਸ਼ੱਕ ਹੈ ਸੋ ਇਹ ਸੀ ਆਪਣੇ ਜਿਹੜੇ ਸਾਡੇ ਸੰਦੇਸ਼ ਸੀਗੇ ਉਹ ਅਸੀਂ ਕਾਨੂੰਨ ਦੇ ਜਾਬਤੇ 'ਚ ਰਹਿ ਕੇ ਦਾਇਰੇ 'ਚ ਰਹਿ ਕੇ ਅੱਜ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਦੇ ਪ੍ਰਸ਼ਾਸਨ ਵੱਲੋਂ ਅਸ਼ਵਾਸਨ ਮਿਲਿਆ ਇਹ ਤਮਾਮ ਮੰਗਾਂ ਬਿਲਕੁਲ ਜਾਇਜ਼ ਨੇ ਪੰਜਾਬ ਚ ਸਾਰੇ ਧਰਮਾਂ ਦੇ ਲੋਕ ਇਕਜੁੱਟ ਰਹਨੇ ਆ ਕਿਤੇ ਜਾਣੇ ਜਾਂ ਨਾ ਜਾਣੇ ਵੀ ਕਿਸੇ ਦੇ ਧਰਮ ਦਾ ਬੇਅਦਬੀ ਨਹੀਂ ਹੋਣੀ ਚਾਹੀਦੀ ਇਹ ਸਾਰੀਆਂ ਮੰਗਾਂ ਜੀ ਕੀਤੀਆਂ ਸ਼ੀਬ ਸੇਨਾ ਵੱਲੋਂ ਕਿਉਂਕਿ ਪੰਜਾਬ ਦਾ ਜਿਹੜਾ ਵਿਰਸਾ ਹੈ ਉਹ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਤੇ ਪੰਜਾਬੀ ਖਾਣੇ ਨਾਲ ਪੂਰੀ ਦੁਨੀਆ ਚ ਪਹਿਲਾ ਹੀ ਪੰਜਾਬ ਮਸ਼ਹੂਰ ਹੈ ਅੱਜ ਜਦੋਂ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ ਨਿਕਲਦੇ ਆ ਤਾਂ ਇੱਕ ਵਾਰ ਜੇ ਪੰਜਾਬ ਦੇ ਬਾਹਰੋਂ ਕੋਈ ਆਂਦਾ ਉਹਨੂੰ ਇੰਜ ਲੱਗਦਾ ਕਿਤੇ ਮਰਾਦਾਬਾਦ ਆ ਹਾਈਦਰਾਬਾਦ ਤਾਂ ਨਹੀਂ ਆ ਗਿਆ ਵੀ ਇੰਨੀ ਵੱਡੀ ਚੈਨ ਜਿਹੜੀ ਹੈ ਪੰਜਾਬ ਚ ਖੁੱਲ ਗਈ ਹੈ ਇਹਦੇ ਉੱਪਰ ਚਿੰਤਾ ਜ਼ਾਹਰ ਕੀਤੀ ਆ ਉਹ ਇਹਦੇ ਵਿੱਚ ਨਾਲ ਹੋਰ ਅਸੀਂ ਡੀਸੀ ਸਾਹਿਬ ਨੂੰ ਮੰਗ ਕੀਤੀ ਵੀ ਕੁਝ ਹਜ਼ਾਰ ਰੁਪਏ ਕਿਰਾਏ ਦੀਆਂ ਦੁਕਾਨਾਂ ਕਈ 4 5 ਗੁਣਾ ਲੱਖ ਰੁਪਏ ਦੇ ਉੱਤੇ ਕਿਰਾਏ ਤੇ ਲੈ ਕੇ ਇਹ ਜਿਹੜੀ ਫੰਡਿੰਗ ਹੈ ਇਹਦੀ ਵੀ ਜਾਂਚ ਹੋਣੀ ਚਾਹੀਦੀ ਵੀ ਏਜੰਡਾ ਕੀ ਹੈ ਕਿ ਇੱਕ ਆਮ ਨਿੱਕੀਆਂ ਨਿੱਕੀਆਂ ਦੁਕਾਨਾਂ ਦਾ ਜਿਹੜਾ 10000 ਰੁਪਏ ਜਾਂ 5000 ਕੋਈ ਪੰਜਾਬੀ ਭਰਾ ਸਾਡਾ ਕਿਰਾਏ ਤੇ ਪਹਿਲਾਂ ਦੁਕਾਨ ਕਰ ਰਿਹਾ ਸੀ ਉਹ ਦੁਕਾਨਾਂ 30 ਤੋਂ 35000 50000 ਤੋਂ 90000 ਤੱਕ ਕਿਰਾਏ ਤੇ ਲੈਣ ਦੇ ਪਿੱਛੇ ਕਾਰਨ ਕੀ ਹੈ ਔਰ ਸਰਸਿਸ ਕੀ ਹੈ ਇਹ ਤਮਾਮ ਅਸੀਂ ਅੱਜ ਆਪਣੀ ਚਿੰਤਾ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਅੱਗੇ ਜ਼ाहिर ਕੀਤੀ ਹੈ ਲੋਕਾਂ ਨੂੰ ਨਹੀਂ ਆਨ ਦੀ ਜੀ ਚੀਜ਼ ਵਧੀਆ ਤਾਂ ਹੀ ਦੁਕਾਨਾਂ ਦੇ ਦੇਖੋ ਹਰੇ ਦਾਸੀ ਸਭ ਤੋਂ ਪਹਿਲਾਂ ਜਿਹੜਾ ਉਹ ਪ੍ਰਸ਼ਾਸਨ ਦੇ ਕੰਨੀ ਗੱਲ ਪਹੁੰਚਾਣਾ ਆਪਣਾ ਫਰਜ਼ ਹੁੰਦਾ ਜੋ ਅਸੀਂ ਅੱਜ ਨਿਭਾਣ ਆਏ ਆਂ ਪੂਰੇ ਪੰਜਾਬ ਦੇ ਵਿੱਚ ਕੇਵਲ ਲੁਧਿਆਣੇ ਨਹੀਂ ਦੂਸਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਦੋਂ ਅਸੀਂ ਅੱਜ ਤੋਂ 2 ਦਿਨ ਪਹਿਲਾਂ ਇਸ ਮੁੱਦੇ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਆ ਬੜੇ ਬੁੱਧੀਜੀਵੀ ਸਿੱਖ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਵੀ ਇਹ ਬੜਾ ਜਾਇਜ਼ ਔਰ ਵਧੀਆ ਮੁੱਦਾ ਹੈ ਕਿ ਕਿਸੇ ਦੇ ਧਰਮ ਦਾ ਕਿਉਂ ਬੇਦਬੀ ਹੋਵੇ ਲੇਕਿਨ ਕੁਝ ਜਿਹੜੇ ਅਖੌਤੀ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਮੁੱਦਾ ਜਾਣਨ ਦੀ بجائے ਕੇਵਲ ਸ਼ੇਵਸਨਾ ਦਾ ਨਾਮ ਪੜਨਾ ਹੁੰਦਾ ਤੇ ਕੁਛ ਨਾ ਕੁਛ ਮਾੜੇ ਕਮੈਂਟ ਕਰਨੇ ਹੁੰਦੇ ਆ ਉਹ ਲੋਕ ਕਿਤੇ ਨਾ ਕਿਤੇ ਗੁੰਮਰਾਹ ਕਰ ਰਹੇ ਵੀ ਸ਼ੇਵਸਨਾ ਬੰਦ ਕਰਾ ਰਹੀ ਹੈ ਅੱਜ ਵੀ ਮੇਰੇ ਕਿਸੇ ਵੀਰ ਦਾ ਪੱਤਰਕਾਰ ਦਾ ਫੋਨ ਆਇਆ ਕਿ ਵੀ ਤੁਸੀਂ ਬੰਦ ਕਰਾ ਰਹੇ ਹੋ ਸਾਡਾ ਕੋਈ ਰਾਈਟ ਹੀ ਹੈ ਨਹੀਂ ਕਾਨੂੰਨ ਨੂੰ ਆਪਣੇ ਹੱਥ ਲੈ ਜਾਂਦਾ ਅਸੀਂ ਤਾਂ ਪ੍ਰਸ਼ਾਸਨ ਦੇ ਕੋਲ ਆ ਕੇ ਆਪਣੀ ਫਰਿਆਦ ਰੱਖਤੀ ਹੈ ਪ੍ਰਸ਼ਾਸਨ ਨੇ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਅਸੀਂ ਇਹ ਤਾਂ ਹੈ ਨਹੀਂ ਵੀ ਖਿਆਲੀ ਪਲਾਉ ਬਣਾਇਆ ਜੋ ਤੱਥ ਨੇ ਜੋ ਕਾਨੂੰਨ ਦਾ ਪ੍ਰਸ਼ਾਸਨ ਨੇ ਪ੍ਰਕਿਰਿਆ ਬਣਾਈ ਹੈ ਇਹ ਚੈਕਿੰਗ ਕਰਨ ਦੀ ਸੈਂਪਲਿੰਗ ਕਰਨ ਦੀ ਵੀ ਕਿਸੇ ਨੂੰ ਮਾੜੀ ਚੀਜ਼ ਤਾਂ ਨਹੀਂ ਖਵਾਈ ਜਾਣੀ ਚਾਹੀਦੀ ਬੀਫ ਬੈਨ ਹੈ ਭਾਰਤ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਤੇ ਕੋਈ ਵੀ ਜਾਣੇ ਜਾਂ ਨਾ ਜਾਣੇ ਜਾਂ ਸਾਜ਼ਿਸ਼ ਦੇ ਤ ਹੈ ਇਹ ਬੀਫ ਤਾਂ ਨਹੀਂ ਖਵਾ ਰਿਆ ਲੋਕਾਂ ਨੂੰ ਉਹਦੀ ਜਾਂਚ ਕਰਨ ਦੀ ਸਾਡੀ ਮੰਗ ਕਰਨ ਦਾ ਸਾਡਾ ਪੂਰਾ ਅਧਿਕਾਰ ਹੈ ਔਰ ਅਸੀਂ ਉਹ ਕੀਤਾ ਹਾਂ ਹਾਂ ਜੀ ਜੈ ਹਿੰਦ ਜੀ ਸਾਰਿਆਂ ਨੂੰ ਤੋਂ ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹైదరాబాద్ੀ ਬਰੀਆਨੀ ਔਰ ਮੁਰਾਦਾਬਦੀ ਬਰੀਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ ਡੀ ਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਟੀ ਉਹ ਸਹੀ ਹੈ ਕਿ ਕਿਹੜਾ ਮੀਟ ਦਿੱਤਾ ਜਾ ਰਿਹਾ ਔਰ ਲੋਕਾਂ ਨੂੰ ਵੀ ਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ ਪੂਰਾ ਇਨਸਪੈਕਸ਼ਨ ਕੀਤਾ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੇ ਚੈਕਿੰਗ ਕੀਤੀ ਜਾਏਗੀ। ਨਾ ਐਸ ਕਿਸਮ ਦੇ ਕਾਰਜ ਕਿ ਕਿਸ ਦੀ? ਹਾਂਜੀ। ਬਿਲਕੁਲ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆਦਾ ਠੀਕ ਹੈ ਔਰ ਗਲਤ ਤਰ੍ਹਾਂ ਦੀ ਕੁਆਲਟੀ ਦੇ ਰਹੇ ਨੇ ਜਿਹੜੀ ਕਿ ਵਿਚ ਇਜ਼ ਡੇਂਜਰਸ ਟੂ ਦਾ ਹੈਲਥ ਆਫ ਦਾ ਪੀਪਲ। ਮੀਟ ਦੀ ਕੁਆਲਟੀ ਚੈੱਕ ਕਰਾਵਾਂਗੇ। ਕੀ ਅਪੀਲ ਕਰੋਗੇ ਦੁਕਾਨਦਾਰਾਂ ਨੂੰ ਆਪਣੇ ਠੀਕ ਹਨ। ਦੁਕਾਨਦਾਰਾਂ ਨੂੰ ਨਹੀਂ ਲੋਕਾਂ ਨੂੰ ਮੈਂ ਅਪੀਲ ਕਰਨਾ ਇਹ ਜ਼ਰੂਰ ਚਾਹਾਂਗਾ ਕਿ ਵੀ ਵੈਰੀ ਮਚ ਅਵੇਅਰ, ਵੀ ਕੌਸ਼ੀਅਸ ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ। ਠੀਕ ਹੈ ਜਿਸ ਲੋਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ਿਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ ਮੈਂ यही ਕਹਾਂਗਾ ਥੈਂਕ ਯੂ